Chandigarh Police ਦਾ ਇੱਕ ਅੱਜ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਜਿਹੜਾ ਹੈਗਾ Chandigarh ਟ੍ਰੈਫਿਕ police ਰੋਕ ਕੇ ਤੁਹਾਡਾ challan ਨਹੀਂ ਕੱਟੇਗੀ। ਤੁਹਾਨੂੰ ਦੱਸ ਦਈਏ ਕਿ ਅੱਜ Chandigarh Police ਨੇ ਇੱਕ ਵੱਡਾ ਐਕਸ਼ਨ ਲਿਆ ਹੈਗਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਾਫੀ ਟਾਈਮ ਤੋਂ ਜਿਹੜੀ ਹੈਗੀ ਹੈ police ਦੇ ਖਿਲਾਫ ਰਿਸ਼ਵਤਖੋਰੀ ਨੂੰ ਲੈ ਕੇ ਜਿਹੜੀ ਹੈਗੀ ਹੈ ਕਾਫੀ ਵੀਡੀਓਜ਼ ਵੀ ਵਾਇਰਲ ਹੋਈ ਸੀਗੀ। ਇਸ ਤੋਂ ਬਾਅਦ ਜਿਹੜਾ ਹੈਗਾ Chandigarh ਦੇ dgp ਨੇ ਜਿਹੜਾ ਹੈਗਾ ਇਹ ਜਾਣਕਾਰੀ ਦਿੱਤੀ ਹੈ ਕਿ ਹੁਣ ਜਿਹੜਾ ਹੈਗਾ Chandigarh ਟ੍ਰੈਫਿਕ police ਜਿਹੜੀ ਹੈਗੀ ਹੈ ਕਿਸੇ ਵੀ ਗੱਡੀ ਨੂੰ ਰੋਕ ਕੇ ਜਿਹੜਾ ਹੈਗਾ challan ਨਹੀਂ ਕੱਟੇਗੀ। ਮੇਰੇ ਨਾਲ ਤਮਾਮ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਿਆਸੀ ਮਾਹਿਰ ਤੇ ਐਕਸਪਰਟ ਮੇਰੇ ਨਾਲ ਮਨਜੀਤ ਸਹਿਦੇਵ ਜੀ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਸਰ, ਅੱਜ ਇੱਕ ਵੱਡਾ ਫੈਸਲਾ ਸਾਹਮਣੇ ਆਇਆ Chandigarh Police ਦੇ ਆਲਾ ਅਧਿਕਾਰੀ dgp ਸਾਹਿਬ ਦਾ ਕਿ ਰੋਕ ਕੇ challan ਨਹੀਂ ਕੱਟਿਆ ਜਾਵੇਗਾ, ਇਹਦੇ ਨਾਲ ਕੀ ਸਮਝਦੇ ਹੋ ਤੁਸੀਂ, ਕੀ ਇਸ ਫੈਸਲੇ ਨੂੰ ਕੀ ਕਹਿਣਾ ਚਾਹੋਗੇ?
ਮੁਨੀਸ਼ ਜੀ, ਮੈਂ ਇਸ ਜਿਹੜੀ ਗੱਲ ਉਹਨਾਂ ਨੇ ਮੁਹਿੰਮ ਕੀਤੀ ਹੈ ਉਹਦਾ ਸਵਾਗਤ ਕਰਦਾ ਵੀ ਉਹਨਾਂ ਨੇ ਬਹੁਤ ਵਧੀਆ ਇੱਕ ਲਿਆ। ਲੋਕੀ ਸ਼ਹਿਰ ਦੇ ਵਿੱਚ ਮੈਂ ਅੱਜ ਦੇਖ ਰਿਹਾ ਸੀਗਾ ਵੀ ਸੋਸ਼ਲ ਮੀਡੀਆ 'ਚ ਇਹ ਖਬਰ ਜਿਹੜੀ ਹੈ ਇੱਕ ਅੱਗ ਵਾਂਗਰ ਫੈਲ ਗਈ ਹੈ। ਲੋਕੀ ਬਹੁਤ ਹੀ ਖੁਸ਼ ਨੇ ਵੀ ਇਹ ਜਿਹੜਾ challan ਸਿਸਟਮ ਹੈ ਖਤਮ ਹੋਇਆ, ਕਿਉਂਕਿ Chandigarh ਨੂੰ ਚਲਾਨਗੜ੍ਹ ਕਿਹਾ ਜਾਂਦਾ ਸੀਗਾ। ਮੈਂ ਬੜੇ ਬੜੇ ਵੱਡੇ ਸਿੰਗਰਸ ਦੀ ਇੰਟਰਵਿਊ ਅਸੀਂ ਕੀਤੀ ਹੈ, ਉਹ ਵੀ ਇਹ ਗੱਲ ਕਹਿੰਦੇ ਨੇ ਵੀ Chandigarh ਤਾਂ ਚਲਾਨਗੜ੍ਹ ਹੈ, ਜਾਂ ਲੀਡਰ ਨੂੰ ਪੁੱਛ ਲਓ ਉਹ ਵੀ Chandigarh ਚਲਾਨਗੜ੍ਹ ਹੈ, ਕਿਸੇ ਨੂੰ ਨਹੀਂ ਬਖਸ਼ਿਆ ਜਾਂਦਾ। ਔਰ ਚ ਵੱਡੀ ਗੱਲ ਇਹ ਹੈ ਵੀ ਅਗਰ ਇਹ ਕਿਸੇ ਚੀਜ਼ ਦਾ ਫਾਇਦਾ ਹੁੰਦਾ ਤਾਂ ਉਹਦਾ ਨੁਕਸਾਨ ਵੀ ਹੁੰਦਾ। ਇਹਦਾ ਨੁਕਸਾਨ ਇਹ ਹੋਏਗਾ ਵੀ ਜਿਹੜੀ ਲੋਕਾਂ ਨੂੰ ਟ੍ਰੈਫਿਕ ਦੇ ਪ੍ਰਤੀ ਅਵੇਅਰ ਕਰਨਾ, ਉਹਨਾਂ ਨੂੰ ਜਾਗਰੂਕ ਕਰਨਾ, ਉਹਦੇ ਤੇ ਕਿਤੇ ਨਾ ਕਿਤੇ ਕਮੀ ਜ਼ਰੂਰ ਆਏਗੀ। ਇਹ ਥੋੜ੍ਹੀ ਇਹ 'ਚ ਮੈਨੂੰ ਲੱਗਦਾ ਵੀ ਸਰਕਾਰ ਨੇ ਜਿਹੜਾ ਐਕਸ਼ਨ ਲਿਆ, ਇਹਨੂੰ ਇੱਕ ਸੀਕਰੇਟ ਵੀ ਰੱਖਿਆ ਜਾ ਸਕਦਾ ਸੀਗਾ। ਆਮ ਪਬਲਿਕ ਤੱਕ ਮੈਸੇਜ ਦੇਣ ਦੀ ਬਜਾਏ ਇਹਨੂੰ ਆਪਣੇ ਜਿਹੜੇ ਸਰਕਾਰ ਦੇ ਕਰਮਚਾਰੀ ਨੇ, police ਦੇ ਮੁਲਾਜ਼ਮ ਨੇ, ਉਹਨਾਂ ਨੂੰ ਸੰਦੇਸ਼ਾ ਦਿੱਤਾ ਜਾ ਸਕਦਾ ਸੀਗਾ ਵੀ ਤੁਸੀਂ challan ਨਹੀਂ ਕੱਟੋਗੇ, challan ਜਿਹੜਾ ਹੈਗਾ ਉਹ ਕੱਟਣ ਦੀ ਪਾਵਰ ਤੁਹਾਡੀ ਅਸੀਂ ਨਹੀਂ ਲੈ ਰਹੇ ਹੈਗੇ ਆ।
ਹੁੱਲੜਬਾਜੀ ਦੀ ਗੱਲ ਕੀਤੀ ਜਾਵੇ ਤਾਂ ਸਰ ਹੁਣ ਸ਼ਾਇਦ ਇਹ ਲੱਗਦਾ, ਕਿਉਂਕਿ ਮੈਂ ਇੱਕ ਸੋਸ਼ਲ ਮੀਡੀਆ ਤੇ ਚੀਜ਼ ਦੇਖ ਰਿਹਾ ਸੀਗਾ, ਤਾਂ ਹੁੱਲੜਬਾਜੀ ਵੱਧ ਸਕਦੀ ਹੈ, ਬਿਨਾਂ ਹੈਲਮਟ ਤੋਂ ਨੌਜਵਾਨ ਤੁਰਨਗੇ, ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਜਿਹੜੇ Chandigarh ਦੇ ਪਿੰਡਾਂ ਦੇ ਲੋਕ ਬੱਚੇ ਨੇ ਉਹ police ਨੂੰ ਦੇਖ ਕੇ ਜਿਹੜਾ ਹੈਗਾ ਹੈਲਮਟ ਲਾ ਲੈਂਦੇ ਸੀਗੇ, ਪਰ ਹੁਣ ਉਹ ਚੀਜ਼ ਸ਼ਾਇਦ ਖਤਮ ਹੋ ਗਈ।
ਹਾਂ, ਮੈਂ ਬਿਲਕੁਲ ਇਹੀ, ਮੈਂ ਮਨੀਸ਼ ਜੀ ਇਹੀ ਗੱਲ ਕਹੀ ਹੈ ਵੀ ਜਿਹੜੀ ਪ੍ਰੈਜ਼ੈਂਸ ਹੈਗੀ ਹੈ police ਦੀ, ਜਿਹੜੀ ਮੌਜੂਦਗੀ ਹੈਗੀ ਹੈ, ਉਹ ਬਹੁਤ ਹੀ ਵੱਡਾ ਕਾਊਂਟ ਕਰਦੀ ਹੈ। ਇੱਕ ਲੋਕਾਂ ਦੇ ਮਨ 'ਚ ਇੱਕ ਫੀਅਰ ਹੁੰਦਾ ਵਰਦੀ ਦਾ, ਡਰ ਹੁੰਦਾ ਵੀ ਅੱਗੇ ਟ੍ਰੈਫਿਕ police ਦਾ ਕਰਮਚਾਰੀ ਖੜਾ ਹੈ, ਮੇਰੀ ਜਿਹੜੀ ਹੈ ਮੇਰਾ challan ਕੱਟਿਆ ਜਾ ਸਕਦਾ ਹੈ। ਹਾਲਾਂਕਿ ਇਹਨਾਂ ਨੇ ਦਾਅਵਾ ਕੀਤਾ ਵੀ ਸਾਰੀ ਜਗ੍ਹਾ ਜਿਹੜੇ ਕੈਮਰਾਜ਼ ਲੱਗੇ ਹੋਏ ਨੇ, ਕੈਮਰੇ ਦੇ ਨਾਲ ਅਸੀਂ challan ਕੱਟਦੇ ਹਾਂ, ਲੇਕਿਨ ਇਹਦੇ 'ਚ ਜਿਹੜੀ ਪਾਪੂਲੇਸ਼ਨ ਹੈਗੀ ਆ ਬਹੁਤ ਹੀ ਵੱਡੀ ਜਿਹੜੀ ਆਬਾਦੀ ਹੈਗੀ ਹੈ ਉਹ ਇੰਨੀ ਪੜ੍ਹੀ ਲਿਖੀ ਨਹੀਂ ਹੈ ਜਿਹਨੂੰ ਪਤਾ ਵੀ ਕੈਮਰੇ ਨਾਲ ਵੀ ਮੇਰਾ challan ਕੱਟਿਆ ਜਾ ਰਿਹਾ। ਇਹਦੇ ਨਾਲ ਟ੍ਰੈਫਿਕ ਵਾਇਲੇਸ਼ਨ ਮੇਰੇ ਹਿਸਾਬ ਨਾਲ ਵਧਣਗੇ। ਹਾਲਾਂਕਿ ਅੱਜ ਹੀ ਮੇਰੇ ਇੱਕ ਟ੍ਰੈਫਿਕ ਐਡਵਾਈਜ਼ਰੀ ਕਮੇਟੀ ਦੇ ਪੁਰਾਣੇ ਮੈਂਬਰ ਨੇ ਜਿਹੜੇ ਉਹ ਗੱਲ ਕਰ ਰਹੇ ਸੀਗੇ ਵੀ ਅਸੀਂ ਇਹ ਪ੍ਰਸਤਾਵ ਲੈ ਕੇ ਲਿਆਂਦਾ ਸੀਗਾ ਵੀ challan ਜਿਹੜਾ ਨਾ ਕੱਟਿਆ ਜਾਏ ਲੋਕਾਂ ਦਾ, ਤੇ ਉਹਦੇ ਵਿੱਚ ਉਹ ਕਹਿੰਦੇ ਵੀ ਸਾਡੀ ਗੱਲ ਜਿਹੜੀ ਇਹਨਾਂ ਨੇ ਮੰਨੀ ਹੈਗੀ ਆ। ਮੈਨੂੰ ਕਿਤੇ ਨਾ ਕਿਤੇ ਇਹਦੇ ਵਿੱਚ ਲੋਕਾਂ ਦੇ ਜਿਹੜੇ ਟ੍ਰੈਫਿਕ ਦੇ ਪ੍ਰਤੀ ਇੱਕ ਡਰ ਦਾ ਮਾਹੌਲ ਸੀਗਾ, ਜਿੱਦਾਂ chandigarh, ਜਿੱਦਾਂ ਹੀ ਪੰਚਕੂਲਾ ਤੋਂ chandigarh ਕੋਈ ਬੰਦਾ ਵੜਦਾ ਸੀਗਾ ਤੇ ਉਹ ਆਪਣੀ ਹੈਲਮਟ ਪਾ ਲੈਂਦਾ ਸੀਗਾ, ਬੈਲਟ ਲਾ ਲੈਂਦਾ ਸੀਗਾ। ਇੱਦਾਂ ਹੀ ਮੋਹਾਲੀ ਤੋਂ ਜਿਹੜਾ chandigarh ਆਉਂਦਾ ਸੀਗਾ, ਉਹ ਵੀ ਆਪਣੇ ਨਾਲ ਦੀ ਨਾਲ ਆਪਣੇ ਸਾਰੇ ਜਿਹੜੇ ਆ ਟ੍ਰੈਫਿਕ ਨਿਯਮ ਲਾਗੂ ਕਰਨਾ ਸ਼ੁਰੂ ਕਰ ਦਿੰਦਾ ਸੀਗਾ। ਹਾਲ ਹੀ ਵਿੱਚ ਤੁਹਾਨੂੰ ਪਤਾ ਹੋਣਾ, ਭਗਵੰਤ ਮਾਨ ਹੋਣਾਂ ਨੇ ਵੀ ਗੱਲ ਕਹੀ ਸੀਗੀ, ਮੋਹਾਲੀ ਦੇ ਵਿੱਚ ਜਦੋਂ ਕੈਮਰੇ ਲੱਗੇ ਨੇ, ਉਹਨਾਂ ਨੇ ਵੀ ਗੱਲ ਕਹੀ ਸੀ ਵੀ chandigarh ਜਦੋਂ ਵੜਦੇ ਆ ਤਾਂ ਲੋਕੀ ਟ੍ਰੈਫਿਕ ਨਿਯਮ ਦੀ ਪਾਲਣਾ ਕਰਦੇ ਆ, ਮੋਹਾਲੀ ਆ ਕੇ ਲੋਕੀ ਹਟ ਜਾਂਦੇ ਸੀਗੇ, ਕੈਮਰੇ ਲੱਗਣ ਨਾਲ ਇਹਦਾ ਕੋਈ ਫਰਕ ਪਏਗਾ। ਲੇਕਿਨ ਮੇਰੇ ਹਿਸਾਬ ਨਾਲ ਟ੍ਰੈਫਿਕ police ਦੀ ਮੌਜੂਦਗੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈਗੀ ਹੈ।
ਗੱਲ ਕੀਤੀ ਜਾਵੇ ਤਾਂ ਵੱਡਾ ਫੈਸਲਾ ਲਿਆ ਗਿਆ ਹੈਗਾ ਇਹ। ਇਸ ਫੈਸਲੇ ਦੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਫਾਇਦਾ ਹੋਣ ਵਾਲਾ ਹੈਗਾ?
ਮਨੀਸ਼ ਜੀ, ਫਾਇਦਾ ਲੋਕਾਂ ਨੂੰ ਫਾਇਦੇ ਹੈ, ਜਿਹੜਾ ਬੰਦਾ ਇੱਕ ਲਾਅ ਬਾਉਂਡ ਹੁੰਦਾ, ਲਾਅ ਨੂੰ ਮੰਨਦਾ ਹੈ, ਕਾਨੂੰਨ ਨੂੰ ਮੰਨਦਾ ਹੈ, ਜਿਹੜੇ ਨਿਯਮ ਦੀ ਪਾਲਣਾ ਕਰਦੇ, ਉਹਦੇ ਵਾਸਤੇ ਤਾਂ ਚਾਹੇ ਸਖਤਾਈ ਹੋਏ ਚਾਹੇ ਨਾ ਹੋਏ, ਉਹਦੇ ਵਾਸਤੇ ਠੀਕ ਹੈਗਾ। ਇਹ ਜਿਹੜੇ ਹੁੜਦੰਗ ਕਰਨ ਵਾਲੇ ਤੁਸੀਂ ਗੱਲ ਕਹੀ ਹੈ ਜਾਂ ਸ਼ਰਾਰਤੀ ਤੱਤਵ ਨੇ, ਯੰਗਸਟਰ ਨੇ ਜਿਹੜੇ ਹੈਲਮਟ ਨਹੀਂ ਪਾਉਂਦੇ ਨੇ, ਉਹਨਾਂ ਵਾਸਤੇ ਬਹੁਤ ਵੱਡੀ ਛੂਟ ਹੋ ਜਾਏਗੀ। ਔਰ ਇਹ ਜਿਹੜਾ ਹੈਗਾ ਇਹਦੇ ਨਾਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਹਾਦਸੇ ਵੀ ਵਧਣਗੇ ਔਰ ਐਕਸੀਡੈਂਟ ਵੀ ਹੋਣਗੇ। ਔਰ ਹੋਰ ਵੱਡੀ ਮੈਂ ਗੱਲ ਕਹਾਂ ਮਨੀਸ਼ ਜੀ, ਸਭ ਤੋਂ ਵੱਡੀ ਜਿਹੜੀ ਪ੍ਰੋਬਲਮ chandigarh 'ਚ ਹੈਗੀ ਹੈ, ਉਹ ਅੱਜ ਦੀ ਡੇਟ 'ਚ ਟ੍ਰੈਫਿਕ ਨਿਯੰਤਰਣ ਕਰਨ ਨੂੰ ਲੈ ਕੇ ਹੈਗੀ ਹੈ, ਉਹਨੂੰ ਲੈ ਕੇ ਬਹੁਤ ਵੱਡੀ ਦਿੱਕਤ ਹੈਗੀ।
ਅੱਜ ਮੈਂ chandigarh ਦੇ ਬੜੇ ਸੈਕਟਰਾਂ ਦੇ ਵਿੱਚ ਘੁੰਮਿਆ ਤਾਂ ਮੈਂ ਕਿਤੇ ਵੀ police ਵਾਲਾ ਮੁਲਾਜ਼ਮ ਜਿਹੜਾ ਹੈਗਾ ਤੈਨਾਤ ਨਹੀਂ ਦਿਖਿਆ, ਕੋਈ challan ਕੱਟਣ ਵਾਲਾ ਨਹੀਂ ਸੀਗਾ। ਤਾਂ ਉਸ ਦੌਰਾਨ ਜਿਹੜਾ ਹੈਗਾ ਲੋਕਾਂ ਦੇ ਦਿਮਾਗ ਦੇ ਵਿੱਚ ਕੈਮਰੇ ਦਾ ਕੋਈ ਡਰ ਨਹੀਂ ਸੀਗਾ, ਤਾਂ ਵਿਦਆਊਟ ਹੈਲਮਟ ਬੰਦੇ ਘੁੰਮ ਰਹੇ ਸੀਗੇ, ਵਿਦਆਊਟ ਸੀਟ ਬੈਲਟ 'ਚ ਗੱਡੀਆਂ ਵਾਲੇ ਘੁੰਮ ਰਹੇ ਸੀਗੇ। ਤਾਂ ਇਹ ਕਿਤੇ ਨਾ ਕਿਤੇ chandigarh ਹੁਣ ਜਿਹੜਾ ਚਲਾਨਗੜ੍ਹ ਸੀਗਾ, ਉਹ ਕੀ ਕੁਝ ਬਣ ਜਾਏਗਾ chandigarh?
ਮੈਂ ਉਹੀ ਮਨੀਸ਼ ਜੀ ਤੁਹਾਨੂੰ ਗੱਲ ਕਹੀ ਹੈ, police ਦਾ ਇੱਕ ਫੀਅਰ ਹੁੰਦਾ, ਵਰਦੀ ਦਾ ਡਰ ਹੁੰਦਾ ਹੈ। ਜਿਹੜੇ dgp ਨੇ ਉਹ chandigarh ਬਹੁਤ ਪੁਰਾਣੇ ਇੱਥੇ ਰਹੇ ਨੇ, ਇੱਥੇ ਪੜ੍ਹੇ ਵੀ ਇੱਥੇ ਦੇ ਨੇ, ਉਹਨਾਂ ਨੂੰ ਸ਼ਹਿਰ ਦੀ ਇੱਕ ਇੱਕ ਚੀਜ਼ ਬਾਰੇ ਪਤਾ ਹੈਗਾ। chandigarh ਇੱਕ ਡਿਸਿਪਲਿਨ ਦੇ ਨਾਂ ਦੇ ਇੱਕ ਮਸ਼ਹੂਰ ਹੈਗਾ ਵੀ chandigarh ਦਾ ਡਿਸਿਪਲਿਨ ਜਿਹੜਾ ਹੈ ਬਹੁਤ ਵਧੀਆ ਹੈਗਾ, ਕ੍ਰਾਈਮ ਵੀ ਇਹਨਾਂ ਨੇ ਬਹੁਤ ਇੱਥੇ ਕੰਟਰੋਲ ਕੀਤਾ ਹੈਗਾ, chandigarh Police ਦਾ ਨਾਮ ਹੈਗਾ, ਇਹਨਾਂ ਨੇ ਆਪਣੇ ਆਪ ਨੂੰ ਵੱਡੇ ਵੱਡੇ ਲੈਵਲ ਤੇ ਆਪਣਾ ਨਾਮ ਬਣਾਇਆ ਹੈਗਾ। ਇਹ ਸੈਕਸ਼ਨ ਦੇ ਨਾਲ ਮੈਨੂੰ ਲੱਗਦਾ ਕਿਤੇ ਨਾ ਕਿਤੇ ਟ੍ਰੈਫਿਕ ਵਾਇਲੇਸ਼ਨ ਦੇ ਮਾਮਲੇ ਜਿਹੜੇ ਵਧਣਗੇ ਔਰ ਲੋਕਾਂ 'ਚ police ਦੇ ਪ੍ਰਤੀ ਜਿਹੜਾ ਡਰ ਹੈਗਾ ਉਹ ਘਟੇਗਾ।
ਇਹ ਫੈਸਲਾ ਲੈਣ ਤੋਂ ਬਾਅਦ ਪ੍ਰਸ਼ਾਸਨ ਨੇ ਫੈਸਲਾ ਲੈ ਲਿਆ, ਪਬਲਿਕ ਦੇ ਵਿੱਚ ਵੀ ਆ ਗਿਆ ਫੈਸਲਾ ਕਿ ਹੁਣ challan ਨਹੀਂ ਕੱਟਣਗੇ, ਹੁਣ ਕੋਈ ਦਿੱਕਤ ਨਹੀਂ ਹੈ। chandigarh ਨਰਕਗੜ੍ਹ ਬਣਾ ਦਿੱਤਾ ਸੀਗਾ challan ਕੱਟ ਕੱਟ ਕੇ।
ਬਿਲਕੁਲ ਮਨੀਸ਼ ਜੀ, ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਵੀ ਇਹ ਮੈਸੇਜ ਜਿਹੜਾ ਪਬਲਿਕ ਤੱਕ ਚਲੇ ਗਿਆ ਵੀ ਹੁਣ ਸਾਡਾ challan ਨਹੀਂ ਕੱਟਿਆ ਜਾਏਗਾ। ਇੱਕ ਜਿਹੜਾ ਯੰਗਸਟਰ ਹੁੰਦਾ 18 ਸਾਲ ਦੀ ਏਜ 'ਚ ਜਿਹਨੂੰ ਲਾਇਸੈਂਸ ਮਿਲਦਾ, ਉਹਦਾ ਇੰਨੀ ਸੋਚ ਸਮਝ ਨਹੀਂ ਹੁੰਦੀ ਹੈਗੀ ਹੈ। ਅਦਰਵਾਈਜ਼ ਵੀ ਤੁਸੀਂ ਆਂਕੜੇ ਅਗਰ ਦੇਖੋ, ਜਿਹੜੇ ਹਾਦਸਿਆਂ ਦੇ ਆਂਕੜੇ ਨੇ, ਉਹ ਮੈਕਸਿਮਮ ਆਂਕੜੇ ਜਿਹੜੇ ਨੇ ਤੁਸੀਂ ਦੇਖਿਆ ਹੋਣਾ ਯੰਗਸਟਰ ਦੇ ਹੋਏ ਹੋਏ ਨੇ ਜਿਨ੍ਹਾਂ ਨੇ ਹਾਦਸਿਆਂ ਨੂੰ ਇਹ ਦਿੱਤਾ। ਹਾਲਾਂਕਿ ਇੰਨੀ ਸਖਤਾਈ ਦੇ ਬਾਵਜੂਦ ਵੀ ਰੈਸ਼ ਡਰਾਈਵਿੰਗ ਦੇ ਮਾਮਲੇ chandigarh ਥਾਂ ਜ਼ਿਆਦਾ ਹੋਏ ਨੇ ਔਰ ਵਾਇਲੇਸ਼ਨ ਦੇ ਮਾਮਲੇ ਵੀ chandigarh ਆਏ ਨੇ। ਔਰ ਪਿੱਛੇ ਜਿਹੜੇ ਆਂਕੜੇ ਮਿਲੇ ਨੇ, ਕਰੋੜਾਂ ਰੁਪਇਆ ਚਲਾਨਾਂ ਦੇ ਉੱਪਰ ਸਰਕਾਰ ਨੇ ਵਸੂਲ ਕੀਤਾ ਹੈ ਟ੍ਰੈਫਿਕ ਵਾਇਲੇਸ਼ਨ ਤੇ, ਉਹਦੇ ਉੱਪਰ ਇੱਕ ਬਹੁਤ ਵੱਡੀ ਜਿਹੜੀ ਹੈ ਰੋਕ ਲੱਗੇਗੀ, ਉਹਦੇ ਨਾਲ ਮੈਨੂੰ ਲੱਗਦਾ ਵੀ ਇਹ ਜਿਹੜਾ ਨੁਕਸਾਨ ਹੋ ਸਕਦਾ ਹੈ। ਬੇਸ਼ੱਕ ਸਰਕਾਰ ਇਹ ਗੱਲ ਕਹਿ ਰਹੀ ਹੈ, police ਤੇ ਪ੍ਰਸ਼ਾਸਨ ਗੱਲ ਕਹਿ ਰਿਹਾ ਹੈ ਵੀ ਬਹੁਤ ਵੱਡਾ ਫੈਸਲਾ ਅਸੀਂ ਪਬਲਿਕ ਦੇ ਫਾਇਦੇ 'ਚ ਲਿਆ, ਲੇਕਿਨ ਪਬਲਿਕ ਕਿਤੇ ਨਾ ਕਿਤੇ ਇਹ ਖਰਾਬ ਕਰੇਗੀ।
ਇਹ ਫੈਸਲਾ ਤਾਂ ਲੈ ਲਿੱਤਾ ਗਿਆ ਹੈ, ਹੁਣ ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ ਹੈਗਾ? ਕਿਉਂਕਿ ਕਿਤੇ ਨਾ ਕਿਤੇ ਹੁਣ ਲੋਕਾਂ ਦੇ ਵਿੱਚ ਡਰ ਤਾਂ ਬਿਲਕੁਲ ਹੀ ਖਤਮ ਹੋ ਗਿਆ। ਹੁਣ ਪ੍ਰਸ਼ਾਸਨ ਨੂੰ ਐਕਸ਼ਨ ਕੀ ਲੈਣਾ ਚਾਹੀਦਾ? ਕਿਉਂਕਿ ਕੈਮਰੇ ਹਰ ਜਗ੍ਹਾ ਕੈਮਰਾ ਨਹੀਂ ਹੈ, ਰੋਡ ਦੇ ਉੱਤੇ ਕੈਮਰਾ ਹੈ। ਹੁਣ ਤੁਸੀਂ ਕਿਤੇ ਪਿੰਡ ਦੀ ਗੱਲ ਕਰੋ, ਡੱਡੂ ਮਾਜਰੇ ਦੀ ਗੱਲ ਕਰੋ, ਉੱਥੇ ਅੰਦਰ ਘੁੰਮਦੇ ਬੱਚੇ ਰੋਜ਼, ਕੋਈ ਗਿਰ ਰਿਹਾ, ਕੋਈ ਕੁਛ ਕਰ ਰਿਹਾ, ਉਹ challan ਤਾਂ ਜਿਹੜਾ ਹੈ ਘਰ ਨਹੀਂ ਪਹੁੰਚ ਪਾਣੇਗਾ।
ਮੁਨੀ ਜੀ, ਮੈਨੂੰ ਜਿਹੜੀ ਸਮਝ ਆ ਰਹੀ ਹੈ, ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਵੀ ਇਹ ਅਗਰ ਟ੍ਰੈਫਿਕ ਵਾਇਲੇਸ਼ਨ ਨੂੰ ਰੋਕਣ ਦੀ ਗੱਲ ਕੀਤੀ ਜਾਏ, ਉਹ ਕਿੱਥੇ ਗਈ? ਟ੍ਰੈਫਿਕ ਵਾਇਲੇਸ਼ਨ ਕੌਣ ਰੋਕੇਗਾ? ਅਗਰ ਤੁਸੀਂ ਕੈਮਰੇ ਦੇ ਸਿਰ ਤੇ ਹੀ ਪੂਰਾ ਚੱਲ ਰਹੇ ਹੋ ਤਾਂ ਉਹ ਬੜਾ ਟਾਈਮ ਲੱਗੇਗਾ ਇੰਡੀਆ ਨੂੰ ਜਿਹੜਾ ਉਸ ਲੈਵਲ ਤੇ ਪਹੁੰਚਣ ਦੇ ਵੀ ਲੋਕਾਂ ਦੇ ਮਨ 'ਚ ਕੈਮਰੇ ਦੇ ਪ੍ਰਤੀ ਡਰ ਹੋਏਗਾ ਔਰ ਤੁਰੰਤ ਜਿਹੜੀ police ਉੱਤੇ ਪਹੁੰਚ ਪਾਏਗੀ। ਹਾਲਾਂਕਿ ਤੁਸੀਂ ਪੀਸੀਆਰ ਨੂੰ ਫੋਨ ਕਰੋ, ਉਹ ਵੀ ਵਿਚਾਰੀ ਟਾਈਮ ਲਾਉਂਦੀ ਆ, ਪਹੁੰਚਣ ਨੂੰ ਟਾਈਮ ਲਾਉਂਦੀ ਆ। ਤੇ challan ਦੇ ਇਸ਼ੂ ਜਿਹੜੇ ਨੇ, ਇਹ ਬਹੁਤ ਮੇਰੇ ਸਾਹਮਣੇ ਬਹੁਤ ਵੱਡਾ ਇਸ਼ੂ ਸੀਗਾ ਔਰ ਇਹਦਾ ਨੁਕਸਾਨ ਹੀ ਹੋਏਗਾ, ਮੈਨੂੰ ਕੋਈ ਫਾਇਦਾ ਜਿਹੜਾ ਨਜ਼ਰ ਨਹੀਂ ਆ ਰਿਹਾ।
ਅੱਜ ਜਿਹੜਾ ਫੈਸਲਾ ਲਿੱਤਾ ਗਿਆ ਹੈ Chandigarh Police ਵੱਲੋਂ, Chandigarh ਐਡਮਿਨਿਸਟ੍ਰੇਸ਼ਨ ਵੱਲੋਂ, ਤਾਂ ਐਕਸਪਰਟ ਮਨਜੀਤ ਸਹਿਦੇਵ ਜੀ ਮੇਰੇ ਨਾਲ ਸੀ ਕਿ ਇਹਨਾਂ ਦਾ ਇਹ ਕਹਿਣਾ ਹੈ ਕਿ ਇਹ ਫੈਸਲੇ ਦਾ ਜਿਹੜਾ ਹੈਗਾ ਆਮ ਜਨਤਾ ਨੂੰ ਨੁਕਸਾਨ ਹੋਣ ਵਾਲਾ, ਕਿਉਂਕਿ ਪਹਿਲਾਂ Chandigarh ਜਿਹੜਾ ਹੈਗਾ challan ਗੜ੍ਹ ਮੰਨਿਆ ਜਾਂਦਾ ਸੀਗਾ। ਤੁਸੀਂ ਸੁਣਿਆ ਹੋਣਾ ਕਿ Chandigarh ਜਾਣਾ ਤਾਂ ਸੀਟ ਬੈਲਟ ਲਾ ਲਓ ਜਾਂ ਹੈਲਮਟ ਲਾ ਲਓ, ਨਹੀਂ ਤਾਂ Chandigarh ਦੇ ਵਿੱਚ ਜਿਹੜਾ ਹੈਗਾ ਤੁਹਾਡਾ challan ਕੱਟ ਜਾਏਗਾ। ਪਰ ਹੁਣ ਜਿਹੜਾ ਹੈਗਾ Chandigarh ਦੇ ਵਿੱਚ challan ਨਹੀਂ ਕੱਟੇਗਾ। ਇਹ ਫੈਸਲਾ ਜਿਹੜਾ ਹੈਗਾ Chandigarh Police ਨੇ, Chandigarh ਟ੍ਰੈਫਿਕ police ਨੇ ਅੱਜ ਲਿਆ ਹੈਗਾ।